ਇੱਕ ਐਸਾ ਮੁੰਦਰਾ ਜਿਸ ਨੂੰ ਪੜ੍ਹਨ ਤੋਂ ਬਾਅਦ ਹੋਰ ਅਮਲ ਕਰਨ ਦੀ ਲੋੜ ਨਹੀਂ ਪੈਂਦੀ। ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਜਿਵੇਂ ਕਿ ਮੈਂ ਤੁਹਾਡੇ ਲਈ ਬਿਹਤਰੀਨ ਤੋਂ ਬਿਹਤਰੀਨ ਅਮਲ ਲੈ ਕੇ ਹਾਜ਼ਰ ਹੁੰਦਾ ਰਹਿੰਦਾ ਹਾਂ, ਜਿਨ੍ਹਾਂ ਨੂੰ ਕਰਨ ਨਾਲ ਤੁਹਾਡੀਆਂ ਸਭ ਦੀਆਂ ਮੁਸ਼ਕਲਾਂ ਹੱਲ ਹੁੰਦੀਆਂ ਹਨ। ਜੋ ਅਮਲ ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ, ਉਹ ਹੈ ਮੁੰਦਰਾ ਸ਼ਰੀਫ ਹਜ਼ਰਤ ਖਵਾਜਾ ਖਿਜ਼ਰ ਜਿੰਦਾ ਪੀਰ ਸਰਕਾਰ ਜੀ ਦਾ, ਜੋ ਕਿ ਬਹੁਤ ਹੀ ਕਾਮਯਾਬ ਹੈ ਅਤੇ ਸ਼ਕਤੀਸ਼ਾਲੀ ਮੁੰਦਰਾ ਹੈ। ਕਿਸੇ ਵੀ ਮੁਸ਼ਕਿਲ ਕੰਮ ਨੂੰ ਹੱਲ ਕਰਨ ਵਿੱਚ ਬੇਹੱਦ ਤਾਕਤਵਰ ਮੁੰਦਰਾ ਹੈ। ਕਿਸੇ ਮੁਸ਼ਕਿਲ ਕੰਮ ਲਈ ਤੁਸੀਂ ਇਸ ਨੂੰ ਪੜ੍ਹ ਸਕਦੇ ਹੋ ਜਾਂ 41 ਦਿਨ ਦਾ ਇਸ ਦਾ ਚਿੱਲਾ ਕਰਕੇ ਤੁਸੀਂ ਇਸ ਦੇ ਆਮਲ ਵੀ ਬਣ ਸਕਦੇ ਹੋ ਤੇ ਦੂਜਿਆਂ ਦਾ ਭਲਾ ਵੀ ਕਰ ਸਕਦੇ ਹੋ। ਬਹੁਤ ਹੀ ਸੌਖਾ ਅਮਲ ਹੈ ਅਤੇ ਮੁੰਦਰਾ ਸ਼ਰੀਫ ਯਾਦ ਕਰਨਾ ਵੀ ਬਹੁਤ ਸੌਖਾ ਹੈ। ਅਮਲ ਕਰਨ ਦਾ ਤਰੀਕਾ ਦੱਸਣ ਤੋਂ ਪਹਿਲਾਂ ਆਪ ਸਭ ਨੂੰ ਬੇਨਤੀ ਹੈ ਕਿ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਸੰਗਤ ਜੀ, ਇਹ ਮੁੰਦਰਾ ਸ਼ਰੀਫ ਹੈ। ਜੇਕਰ ਤੁਹਾਡਾ ਕੋਈ ਵੀ ਕੰਮ ਰੁਕਿਆ ਹੋਇਆ ਹੈ ਜਾਂ ਕੋਈ ਰੁਕਾਵਟ ਹੈ ਜਾਂ ਕੋਈ ਜਾਇਜ਼ ਇੱਛਾ ਹੈ ਤੁਹਾਡੀ, ਕੋਈ ਸੁੱਖ ਜੋ ਪੂਰੀ ਨਹੀਂ ਹੋ ਰਹੀ, ਤਾਂ ਤੁਸੀਂ ਇਹ ਮੁੰਦਰਾ ਸ਼ਰੀਫ ਜੋ ਹੁਣੇ ਤੁਹਾਨੂੰ ਮੋਬਾਈਲ ਦੀ ਸਕਰੀਨ ਤੇ ਵੀ ਲਿਖਿਆ ਹੋਇਆ ਨਜ਼ਰ ਆਵੇਗਾ, ਇਹ ਤੁਸੀਂ 11 ਵਾਰ ਪੜ੍ਹ ਸਕਦੇ ਹੋ। ਇੱਕ ਰਾਤ ਨੂੰ 11 ਵਾਰ ਪੜ੍ਹੋ ਤੇ ਜੇ ਮਸਲਾ ਹੱਲ ਨਹੀਂ ਹੁੰਦਾ, ਅਗਲੀ ਰਾਤ ਫਿਰ 11 ਵਾਰ ਪੜ੍ਹੋ। ਇਸ ਤਰ੍ਹਾਂ 3-4 ਦਿਨਾਂ 'ਚ ਤੁਹਾਡਾ ਮਸਲਾ ਹੱਲ ਹੋ ਜਾਵੇਗਾ। ਮੁੰਦਰੇ ਨੂੰ ਹੱਦ 7 ਦਿਨ ਪੜ੍ਹਨਾ ਪੈਂਦਾ ਹੈ, ਇਸ ਤੋਂ ਪਹਿਲਾਂ ਪਹਿਲਾਂ ਹੀ ਕੰਮ ਬਣ ਜਾਂਦਾ ਹੈ। ਕੰਮ ਜਾਇਜ਼ ਹੋਣਾ ਚਾਹੀਦਾ ਹੈ, ਅੱਲਾ ਉਸ ਨੂੰ ਜ਼ਰੂਰ ਪੂਰਾ ਕਰ ਦਿੰਦਾ ਹੈ। ਜੇ ਕਿਸੇ ਨੂੰ ਕੋਈ ਬਿਮਾਰੀ ਹੈ ਜਾਂ ਪਰੇਸ਼ਾਨੀ ਹੈ ਤਾਂ ਮਨ ਵਿੱਚ ਦ੍ਰਿੜ ਨਿਸ਼ਚਾ ਰੱਖ ਕੇ ਮੁੰਦਰਾ ਸ਼ਰੀਫ ਪੜ੍ਹਨਾ ਹੈ ਕਿ ਮੈਂ ਬਿਮਾਰੀ ਤੋਂ ਠੀਕ ਹੋਣ ਲਈ ਇਹ ਮੁੰਦਰਾ ਸ਼ਰੀਫ ਪੜ੍ਹ ਰਿਹਾ ਹਾਂ। 11 ਵਾਰ ਪੜ੍ਹ ਕੇ ਪਾਣੀ ਤੇ ਦਮ ਕਰਨਾ ਹੈ ਅਤੇ ਚਿੱਲੇ ਦੇ ਲਈ ਜੋ ਇਸ ਮੁੰਦਰਾ ਸ਼ਰੀਫ ਦਾ ਚਿੱਲਾ ਕਰਨਾ ਚਾਹੁੰਦੇ ਹੋਣ, ਉਹਨਾਂ ਨੇ ਕੀ ਕਰਨਾ ਹੈ ਕਿ ਇਸ ਅਮਲ ਨੂੰ ਨੌਚੰਦੀ ਜੁਮੇਰਾਤ ਜਾਂ ਚੰਨ ਦੀ ਕਿਸੇ ਵੀ ਜੁਮੇਰਾਤ ਨੂੰ ਸ਼ੁਰੂ ਕਰਨਾ ਹੈ। ਪੂਰਨਮਾਸ਼ੀ ਤੋਂ ਪਹਿਲਾਂ ਦੀ ਕਿਸੇ ਵੀ ਜੁਮੇਰਾਤ ਯਾਨੀ ਵੀਰਵਾਰ ਦਾ ਦਿਨ ਲੰਘਣ ਤੋਂ ਬਾਅਦ ਜੋ ਰਾਤ ਆਉਂਦੀ ਹੈ, ਉਹ ਜੁਮੇਰਾਤ ਹੁੰਦੀ ਹੈ। ਤੁਸੀਂ ਉਸ ਰਾਤ ਨੂੰ ਸ਼ੁਰੂ ਕਰਨਾ ਹੈ। ਤੁਸੀਂ ਪਹਿਲੇ ਦਿਨ ਚੰਗੀ ਤਰ੍ਹਾਂ ਨਹਾ ਕੇ ਸਾਫ਼ ਕੱਪੜੇ ਪਾ ਕੇ ਈਸ਼ਾ ਦੀ ਨਮਾਜ਼ ਤੋਂ ਬਾਅਦ ਰਾਤ ਨੂੰ 9 ਵਜੇ ਤੋਂ ਬਾਅਦ, ਜਿਵੇਂ ਪਹਿਲੇ ਮੁੰਦਰੇ ਸ਼ਰੀਫ ਵਿੱਚ ਵੀ ਅਸੀਂ ਦੱਸਿਆ ਹੈ, ਤੁਸੀਂ ਇਹ ਮੁੰਦਰਾ ਸ਼ਰੀਫ 41 ਰਾਤਾਂ ਲਗਾਤਾਰ ਪੜ੍ਹਨਾ ਹੈ। 42ਵੀਂ ਰਾਤ ਤੁਸੀਂ ਹਜ਼ਰਤ ਖਵਾਜਾ ਖਿਜ਼ਰ ਜਿੰਦਾ ਪੀਰ ਸਰਕਾਰ ਜੀ ਦੇ ਨਾਂ ਤੇ ਨਿਆਜ਼ ਬੱਚਿਆਂ ਵਿੱਚ ਵੰਡ ਦੇਣੀ ਹੈ। ਨਿਆਜ਼ ਵਿੱਚ ਤੁਸੀਂ ਲੱਡੂ ਜਾਂ ਜਲੇਬੀਆਂ ਹੀ ਵੰਡਣੀਆਂ ਨੇ। ਚਿੱਲੇ ਦੌਰਾਨ ਖਵਾਜਾ ਪੀਰ ਜੀ ਤੁਹਾਨੂੰ ਸੁਪਨੇ ਵਿੱਚ ਦਰਸ਼ਨ ਵੀ ਦੇਣਗੇ ਤੇ ਉਹਨਾਂ ਨਾਲ ਆਮੋ ਸਾਹਮਣੇ ਮੁਲਾਕਾਤ ਵੀ ਹੁੰਦੀ ਹੈ। ਇਹ ਮੁੰਦਰਾ ਸ਼ਰੀਫ ਇੰਨਾ ਤਾਕਤਵਰ ਹੈ ਕਿ ਇਸ ਨਾਲ ਤਕਰੀਬਨ ਹਰ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ। ਇਸ ਮੁੰਦਰੇ ਦੇ ਜੋ ਮੁਵੱਕਲ ਨੇ, ਉਹ ਬਹੁਤ ਹੀ ਸ਼ਕਤੀਸ਼ਾਲੀ ਨੇ। ਜੇ ਤੁਹਾਨੂੰ ਕੋਈ ਦੁਸ਼ਮਣ ਤੰਗ ਕਰਦਾ ਹੈ ਤਾਂ ਤੁਸੀਂ ਇਸ ਮੁੰਦਰੇ ਨੂੰ ਇੱਕ ਚਿੱਤ ਹੋ ਕੇ ਪੜ੍ਹੋ ਤੇ 101 ਵਾਰ ਪੜ੍ਹ ਕੇ ਤੁਹਾਡਾ ਹਰ ਦੁਸ਼ਮਣ ਢੇਰ ਹੋ ਜਾਵੇਗਾ ਤੇ ਦੁਬਾਰਾ ਤੁਹਾਡੇ ਵੱਲ ਮੂੰਹ ਨਹੀਂ ਕਰੇਗਾ। ਚਿੱਲੇ ਲਈ ਇਹ ਮੁੰਦਰਾ ਤੁਸੀਂ 202 ਵਾਰ ਪੜ੍ਹਨਾ ਹੈ। ਸ਼ੁਰੂ ਤੇ ਅਖੀਰ 'ਚ 15-15 ਵਾਰ ਦਰੂਦ ਇਬਰਾਹੀਮੀ ਪੜ੍ਹਨੀ। ਇਨਸ਼ਾ ਅੱਲਾਹ ਤੁਹਾਨੂੰ ਇਸ ਮੁੰਦਰੇ ਨਾਲ ਬਹੁਤ ਕੁਝ ਮਿਲੇਗਾ। ਉਮੀਦ ਹੈ ਕਿ ਇਸ ਅਮਲ ਨੂੰ ਕਰਨ ਤੋਂ ਬਾਅਦ ਤੁਹਾਨੂੰ ਹੋਰ ਕਿਸੇ ਅਮਲ ਨੂੰ ਕਰਨ ਦੀ ਲੋੜ ਨਹੀਂ ਪਵੇਗੀ। ਸੋ ਸੰਗਤ ਜੀ, ਮੁੰਦਰਾ ਸ਼ਰੀਫ ਇਸ ਤਰ੍ਹਾਂ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਖਵਾਜਾ ਖਿਜ਼ਰ ਜਿੰਦਾ ਪੀਰ, ਸਭ ਮਲਾਇਕਾ ਸਭ ਜਗੀਰ, ਮਦਦ ਮੇਰੀ ਪੰਜ ਪੀਰ, ਵਾਰ ਤੇਰੀ ਦਸਤਗੀਰ। ਘੋੜੇ ਤੇ ਤਤ ਚੜੋ, ਪਹਿਲੇ ਮੇਰਾ ਕੰਮ ਸ਼ਤਾਬੀ ਕਰੋ, ਕਾਦਰ ਅੱਲਾਹ ਇਸਮੇ ਫਕੀਰ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸੋ ਸੰਗਤ ਜੀ, ਇਹ ਮੁੰਦਰਾ ਤੁਸੀਂ 202 ਵਾਰ ਰੋਜ਼ ਪੜ੍ਹਨਾ ਹੈ। ਜੇਕਰ ਤੁਸੀਂ ਇਸ ਦਾ ਚਿੱਲਾ ਕਰ ਰਹੇ ਹੋ, 41 ਦਿਨ ਤੱਕ ਰੋਜ਼ ਪੜ੍ਹਨਾ ਹੈ ਤੇ 15-15 ਵਾਰ ਸ਼ੁਰੂ ਤੇ ਅਖੀਰ 'ਚ ਦਰੂਦ ਇਬਰਾਹੀਮੀ ਪੜ੍ਹਨੀ ਹੈ। ਤੇ ਜੋ ਆਪਣੇ ਕਿਸੇ ਇੱਛਾ ਨੂੰ ਮੁੱਖ ਰੱਖ ਕੇ ਇਸ ਨੂੰ ਪੜ੍ਹਨਾ ਚਾਹੁੰਦੇ ਹਨ ਤਾਂ ਉਹ ਰਾਤ ਨੂੰ 11 ਵਾਰ 11 ਰਾਤਾਂ ਤੱਕ ਪੜ੍ਹਨ ਅਤੇ ਉਹਨਾਂ ਦੀ ਹਰ ਮੁਸ਼ਕਲ ਹੱਲ ਹੋ ਜਾਵੇਗੀ। ਸੋ ਸੰਗਤ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।